ਤਿੰਨ ਸਪੀਡ ਵਾਲਾ, ਚੇਂਜਰ ਗੇਅਰ ਵਾਲਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਥ੍ਰੀ ਸਪੀਡ, ਠੀਕ ਹੈ ਜੀ,
ਚੌਦਾਂ ਮਾਡਲ ਹੈ, ਫਤਿਹਾਬਾਦ ਨੰਬਰ ਹੈ, ਨਵੇਂ ਟਾਇਰ ਆ ਚਾਰੇ, ਅਠਵੰਜਾ ਐਚ ਪੀ ਵਾਲਾ, ਸੋਲਾਂ ਵਾਲੇ ਟਾਇਰਾਂ ਵਾਲਾ, ਨਾਲ ਦੇ ਟਾਇਰ ਆ ਸੱਤਰ ਪਝੱਤਰ ਪੈਸੇ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਪਾਰਟੀ ਦਾ ਹੀ ਹੈ, ਫਤਿਹਾਬਾਦ ਨੰਬਰ ਹੈ।
ਟਾਇਰਾਂ ਦੀ ਕੰਡੀਸ਼ਨ?
ਇਹ ਵੀ ਫਤਿਹਾਬਾਦ ਨੰਬਰ, ਪੰਦਰਾਂ ਵਾਲੇ ਟਾਇਰ ਅੱਸੀ ਪੈਸੇ, ਇਹ ਵੀ ਚੇਂਜਰ ਗੇਅਰ ਵਾਲਾ।
ਚੇਂਜਰ ਗੇਅਰ ਵਾਲਾ ਜੀ, ਠੀਕ ਹੈ ਜੀ, ਜਮਾਂ ਨਵਾਂ ਇਹ ਵੀ ਹੈ ਨਾ।
ਹਾਂ, ਇੱਕੀ ਮਾਡਲ ਹੈ, ਜਮਾ ਨਵਾਂ ਟਰੈਕਟਰ ਹੈ ਇਹ ਵੀ। ਵੀਹ ਮਾਡਲ ਹੈ, ਨਾਲ ਦੇ ਨੱਬੇ ਪੈਸੇ ਟਾਇਰ ਹੈ, ਚੌਵੀ ਸਪੀਡਾਂ ਵਾਲਾ, ਜਮਾ ਨਵਾਂ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ,
ਬਾਈ ਮਾਡਲ ਹੈ, ਅੱਠ ਸੌ ਘੰਟਾ ਚੱਲਿਆ।
ਹਾਂਜੀ, ਅੱਠ ਸੌ ਘੰਟੇ ਕੁੱਲ, ਅੱਠ ਸੌ, ਹਾਂਜੀ।
ਹਾਂ ਹਾਂ, ਸੀ ਆਰ ਡੀ ਇੰਜਨ ਵਾਲਾ, ਨਵੇਂ ਨਵੇਂ ਟਾਇਰਾਂ, ਮੈਂ ਯਾਰ ਨਵਾਂ ਹੀ ਆ ਟਰੈਕਟਰ, ਕਿਤੇ ਕਲਮ ਨਹੀਂ ਲੱਗੀ।
ਤੇ ਇੰਜਨ ਗੇਅਰ ਦਾ ਜਮਾਂ ਨਵੀਂ ਹੈ, ਠੀਕ ਹੈ।
ਹਾਂ, ਤੇਰੇ ਸਾਹਮਣੇ ਹੀ ਆ ਕੰਡੀਸ਼ਨ।
ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਮੌੜ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੇ ਕਾਪੀ ਕਾਗਜ਼ਾਂ ਦਾ ਇੱਕ ਨੰਬਰ, ਠੀਕ ਹੈ।
ਬਿਲਕੁਲ ਇੱਕ ਨੰਬਰ ਜਮਾ। ਹਾਂ, ਟਰੈਕਟਰ ਆਪਣੇ ਕੋਲੇ ਹੋ ਜਾਂਦੇ ਆ ਬਾਈ ਪੰਦਰਾਂ ਤੋਂ ਲੈ ਕੇ ਵੀਹ ਟਰੈਕਟਰਾਂ ਤੱਕ।
ਤੇ ਟਰੈਕਟਰ ਕਿੰਨੇ ਕੁ ਰੱਖਦੇ ਹੋ ਬਾਈ ਮੌੜ? ਪੰਦਰਾਂ ਤੋਂ ਵੀਹ।
ਹੂੰ, ਸਾਰੇ ਹਰਿਆਣਾ।
ਪੰਜਾਬ ਨੰਬਰ ਹੁੰਦੇ ਆ ਕਿ ਨਾ ਰਲਵੇਂ? ਸਾਰੇ ਹਰਿਆਣਾ।
ਹਾਂ, ਐਨਓਸੀ ਮਿੰਟੋ ਮਿੰਟੀ।
ਐਨਓਸੀ ਐਨਓਸੀ ਮਿਲ ਜੂ ਮਿੱਤਰੋ
ਟਰੈਕਟਰ ਹੀ ਆਪਾਂ ਲੋਕਲ ਨੰਬਰ ਲੈਣੇ ਆ ਨੇੜੇ ਨੇੜੇ ਦੇ।
ਨੇੜੇ ਨੇੜੇ ਦੇ, ਠੀਕ ਹੈ, ਐਨਓਸੀ ਮਿਲ ਜੂਗੀ।
ਹੂੰ
ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਬਾਈ ਮੌੜ ਸੱਤ ਸੌ ਪੰਜਾਹ ਤੋਂ ਸੋਨਾਲੀਕਾ ਤੋਂ, ਇਹਦੇ ਬਾਰੇ ਦੱਸੀ ਜਰਾ ਕੀ।
ਹੂੰ ਮੈਂ ਕੋਕਾ ਪੀਸ ਆ ਜਮਾ, ਨਾਲ ਦੇ ਟਾਇਰ ਆ, ਥ੍ਰੀ ਸਪੀਡ ਵਾਲਾ, ਚੇਂਜਰ ਗੇਅਰ ਵਾਲਾ, ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ ਜੀ, ਥ੍ਰੀ ਸਪੀਡ, ਠੀਕ ਹੈ ਜੀ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਵੀ ਚੰਗਾ ਪੂਰਾ, ਠੀਕ ਹੈ।
ਹੋਰ ਦੱਸ। ਮੈਂ ਕੋਕਾ ਜਮਾ, ਜਿਵੇਂ ਟਰੈਕਟਰ ਕੋਕਾ।
ਤੇ ਮਾਡਲ ਫਿਰ ਇਹ ਕੀ ਆ ਗਿਆ ਮਾਡਲ?
ਇੱਕੀ। ਹਾਂ
ਤੇ ਰੇਟ ਇਹਦਾ ਪੰਜ ਪੰਤਾਲੀ ਕਰੀ ਖੜਾ ਹੈ, ਦੇਣਾ ਕਿੰਨੇ ਦਾ ਹੈ?
ਹਾਂ ਹਾਂ, ਦੇ ਦਿਆਂਗੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ।
ਮੋੜ ਹਿਸਾਬ ਨਾ ਕਰ ਲਾ ਕੋਈ, ਤੇਰੀ ਪਹਿਲੀ ਵੀਡੀਓ ਬਣਦੀ ਆ
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਜਿਵੇਂ ਕਹੇਗਾ ਕਰ ਲਾਂਗੇ। ਹੋਰ ਦੱਸ।
ਯਾਰ। ਪੰਜ ਪੰਦਰਾਂ ਦਾ ਬਾਈ ਮੋੜ ਨੇ ਕਿਹਾ, ਪੰਜ ਦਸ ਦਾ ਲੈ ਜਿਓ।
ਹਾਂ, ਮੈਂ ਪੂਰਾ ਵਧੀਆ।
ਟਰੈਕਟਰ ਚੰਗਾ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਘੈਂਟ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਰੰਗ ਪੇਂਟ ਦਾ ਵੀ ਸਾਰਾ ਰੇਨ ਵਾਲਾ ਹੈ।
ਹਾਂ, ਮੈਂ ਕਿਹਾ ਜਮਾ ਓਰੀਜਨਲ।
ਤੇ ਮੂਹਰੇ ਅੱਠ ਸੌ ਪਚਵੰਜਾ ਆ ਗਿਆ ਐਫ ਏ ਰਿਵਰਸ ਪੀਟੀਓ, ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ।
ਹੂੰ ਹਾਂਜੀ, ਇਹ ਪੂਰਾ ਕੋਕਾ ਜਮਾ, ਚੌਦਾਂ ਮਾਡਲ ਹੈ, ਫਤਿਹਾਬਾਦ ਨੰਬਰ ਹੈ, ਨਵੇਂ ਟਾਇਰ ਆ ਚਾਰੇ।
ਦੱਸੀ ਬਾਈ ਕਿਵੇਂ ਇੰਜਨ ਗੇਅਰ ਦਾ? ਪੂਰਾ ਕੋਕਾ, ਠੀਕ ਹੈ, ਠੀਕ ਹੈ।
ਹੋਰ ਦੱਸ।
ਤੇ ਬਾਹ ਕੇ ਜਾ ਸਕਦੇ ਆ, ਠੀਕ ਹੈ, ਬਾਹ ਕੇ ਤਸੱਲੀ ਕਰਕੇ ਜਾ ਸਕਦੇ ਹੋ ਮਿੱਤਰੋ।
ਲੈ ਜਾ ਬਾਹਰਲਾ ਭਾਵੇਂ। ਹੋਰ ਦੱਸ। ਬਹੁਤ ਨੂੰ ਇਹਨੂੰ ਕੀ ਹੁੰਦਾ ਅੱਠ ਸੌ ਪੰਜਾਹ।
ਘੈਂਟ ਟਰੈਕਟਰ ਪਿਆ ਪੂਰਾ। ਤੇ ਮਾਡਲ ਇਹ ਕਿੰਨੇ ਸੀ?
ਚੌਦਾਂ।
ਚੌਦਾਂ। ਤੇ ਰੇਟ
ਰੇਟ ਤਾਂ ਇਹਦਾ ਠੀਕ ਹੀ ਹੈ, ਕੋਈ ਬਾਹਲਾ ਨਹੀਂ, ਸਵਾ ਚਾਰ ਦਾ ਦੇ ਦਿਆਂਗੇ।
ਕਿੰਨਾ ਕਾ? ਸਵਾ ਚਾਰ। ਡਬਲ ਡਿਸਟ੍ਰੀਬਿਊਟਰ ਚ ਸਵਾ ਚਾਰ ਕਿਹਾ, ਸਾਰਾ ਟੌਪ ਮਾਡਲ ਹੈ।
ਸਾਰਾ ਸਾਰਾ ਟੌਪ ਮਾਡਲ।
ਚਾਰ ਵੀਹ ਦਾ ਲੈ ਜਿਓ ਮਿੱਤਰੋ, ਸਵਾ ਚਾਰ ਬਾਈ ਨੇ ਕਿਹਾ, ਪੰਜ ਹਜ਼ਾਰ ਤਾਂ ਆਪਾਂ ਨੂੰ ਡਿਸਕਾਊਂਟ ਦੇ ਹੀ ਦੇਊਗਾ।
ਹੂੰ ਹੂੰ
ਮੂਰੇ ਪੈਂਤੀ ਦਾ ਆ ਗਿਆ ਸੋਨਾਲੀਕਾ।
ਹਾਂ ਹਾਂ, ਇਹ ਤੇਰਾਂ ਮਾਡਲ ਹੈ ਜੀ।
ਦੱਸਿਓ ਜੀ ਇਹਦੇ ਬਾਰੇ। ਹਾਂਜੀ, ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਤੇ ਰੰਗ ਪੇਂਟ ਦਾ?
ਦੇ ਜਮਾ ਪੂਰਾ ਸਿਰਾ ਟਰੈਕਟਰ ਹੈ, ਨਵੇਂ ਟਾਇਰ ਆ, ਕਿਤੇ ਨਹੀਂ ਕੁਛ ਨਹੀਂ ਲੱਗਿਆ।
ਠੀਕ ਹੈ, ਰੰਗ ਪੇਂਟ ਦਾ ਵੀ ਰਹਿਣ ਵਾਲਾ, ਇੰਜਨ ਗੇਅਰ ਦਾ ਵੀ ਓਕੇ ਕਹਿੰਦੇ ਆ, ਟਾਇਰ ਵੀ ਨਵੇਂ ਆ ਗਏ।
ਹੂੰ ਹੂੰ
ਤੇ ਮਾਡਲ ਕਿੰਨੇ ਆ ਗਿਆ ਫਿਰ?
ਤੇਰਾਂ ਤੇਰਾਂ, ਸਿੰਗਲ ਕਲੱਚ ਹੈ।
ਤੇਰਾਂ। ਤੇ ਰੇਟ? Single clutch rate
rate ਤਾਂ ਜਿੰਨੇ ਦਾ ਕਹੇਗਾ ਦੇ ਦਿਆਂਗੇ, ਦੋ ਪੈਂਹਠ ਦਾ ਦੇ ਦਿਆਂਗੇ।
ਫੇਰ ਵੀ ਦੋ ਲੱਖ ਪੈਂਹਠ ਹਜ਼ਾਰ ਦਾ, ਦੋ ਸੱਠ ਦਾ ਲੈ ਜਿਓ ਮਿੱਤਰੋ, ਦੋ ਸੱਠ ਦਾ ਇਹ ਟਰੈਕਟਰ ਬਣ ਜੂਗਾ, ਘੈਂਟ ਟਰੈਕਟਰ ਹੈ।
ਹੂੰ
ਤੇ ਮੂਹਰੇ ਆ ਗਿਆ ਇੰਡੋ ਫਾਰਮ ਤੀਹ ਪਚਵੰਜਾ।
ਇਹ ਬਾਈ ਮਾਡਲ ਆ, ਬਾਈ, ਅਠਵੰਜਾ ਐਚ ਪੀ ਵਾਲਾ, ਸੋਲਾਂ ਵਾਲੇ ਟਾਇਰਾਂ ਵਾਲਾ, ਨਾਲ ਦੇ ਟਾਇਰ ਆ ਸੱਤਰ ਪਝੱਤਰ ਪੈਸੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਪਾਰਟੀ ਦਾ ਹੀ ਹੈ, ਫਤਿਹਾਬਾਦ ਨੰਬਰ ਹੈ।
ਫਤਿਹਾਬਾਦ ਦਾ ਨੰਬਰ ਹੈ, ਪਹਿਲੀ ਪਾਰਟੀ ਦਾ, ਠੀਕ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਸਾਰਾ ਟੌਪ ਮਾਡਲ ਹੈ।
ਹੂੰ ਹੂੰ ਮੈਂ ਕਿਹਾ ਸਾਰਾ ਟੌਪ ਮਾਡਲ। ਹੂੰ
ਤੇ ਚਾਰ ਲੱਖ ਪੰਦਰਾਂ ਹਜ਼ਾਰ ਮੋੜ ਸਾਹਿਬ ਜੀ ਕਰੀ ਖੜੇ ਹੋ ਤੁਸੀਂ ਡਿਮਾਂਡ ਇਹਦੀ, ਦੇਣਾ ਕਿੰਨੇ ਦਾ ਹੈ?
ਹੂੰ ਹਾਂ ਹਾਂ, ਇਹ ਤਾਂ ਕੁਛ ਨਹੀਂ, ਇਹ ਤਾਂ ਮਿੱਟੀ ਦੇ ਰੇਟ ਹੈ।
ਮਿੱਟੀ ਦੇ ਰੇਟ ਨੇ,
ਹੋਰ ਹੋਰ ਕੀ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦਾ ਬਾਈ ਮਾਡਲ ਟਰੈਕਟਰ।
ਪਰ ਬਾਈ ਮਾਡਲ ਹੈ ਹਨਾ, ਉਧਰੋਂ ਵੀ ਯਾਰ ਰੇਟ, ਹਾਂ ਮਾਡਲ ਵੀ ਬਾਈ ਆ ਗਿਆ, ਰੇਟ ਪੈਂਤੀ ਦਾ ਵੀ ਨਹੀਂ ਦਿੰਦਾ ਇੰਨੇ ਦਾ ਯਾਰ ਤੂੰ ਰੇਟ ਹੀ ਬਹੁਤ ਵਾਜਬ ਪਾਈ ਖੜਾ।
ਹਾਂ, ਤੇ ਹੋਰ ਸੱਠ ਹਾਰਸ ਪਾਵਰ ਵਾਲਾ ਟਰੈਕਟਰ ਆ, ਪੈਂਤੀ ਸੋਨਾਲੀਕਾ ਵੀ ਨਹੀਂ ਦਿੰਦਾ ਕੋਈ। ਹਾਂ, ਬਾਈ ਮਾਡਲ। ਹਾਂ, ਤੇ ਹੋਰ
ਇਹ ਚੋਂ ਵੀ ਮੈਨੂੰ ਲੱਗਦਾ ਤੂੰ ਮਾਨਤਾਨ ਕਰਨ ਨੂੰ ਪਏਗਾ।
ਕਰ ਲਾਂਗੇ ਯਾਰ, ਜਿਵੇਂ ਕਹੇਗਾ ਤੂੰ। ਹੋਰ ਦੱਸ,
ਲਓ ਵੀ ਮਿੱਤਰੋ, ਪੂਰੇ ਚਾਰ ਦਾ ਕਹਿੰਦਾ, ਇਹ ਤਾਂ ਪੂਰੇ ਚਾਰ ਦਾ ਬਣ ਜੂ, ਇਹੀ ਗੱਲ ਹੈ ਨਾ?
ਹੋਰ ਘੱਟ ਦੇ ਦਾਂਗੇ ਯਾਰ।
ਹੋਰ ਵੀ ਲੈ ਘੱਟ ਕਹਿੰਦਾ, ਇੰਨੇ ਦਾ ਤਾਂ ਬਈ ਯਾਰ ਕੁਝ ਮਿਲਦਾ ਨਹੀਂ, ਬਾਈ ਮਾਡਲ ਮਿਲਦਾ ਅੱਜ।
ਹਾਂ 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 ਵੀਰੇ, ਹਾਂ ਸਤਾਰਾਂ ਮਾਡਲ ਆ, ਜਮਾ ਨਵਾਂ ਟਰੈਕਟਰ ਆ, ਜਮਾ ਨਵਾਂ, ਮੈਂ ਕੋਕੇ ਜਮਾ।
ਬਾਈ ਮਾਡਲ ਪੂਰਾ ਘੈਂਟ ਟਰੈਕਟਰ ਹੈ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਤੇ ਰਿਵਰਸ ਪੀਟੀਯੂ ਹੈ। ਹੋਰ ਹਾਂਜੀ, ਜਮਾ ਇਹ ਵੀ ਨਵਾਂ ਹੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ? ਇੰਜਨ ਗੇਅਰ ਦਾ ਵੀ ਓਕੇ, ਟਾਇਰਾਂ ਦੀ ਕੰਡੀਸ਼ਨ?
ਇਹ ਵੀ ਫਤਿਹਾਬਾਦ ਨੰਬਰ, ਪੰਦਰਾਂ ਵਾਲੇ ਟਾਇਰ ਅੱਸੀ ਪੈਸੇ,
ਪੰਦਰਾਂ ਵਾਲੇ ਟਾਇਰ ਨੇ, ਅੱਸੀ ਪੈਸੇ, ਫਤਿਹਾਬਾਦ ਦਾ ਨੰਬਰ ਹੈ।
ਮੂਹਰਲੇ ਨਵੇਂ ਵਰਗੇ ਆ।
ਤੇ ਟਰੈਕਟਰ ਮਿੱਤਰੋ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਸਤਾਰਾਂ, ਪੰਜ ਚਾਲੀ ਡਿਮਾਂਡ ਹੈ ਤੇ ਦੇਣਾ ਕਿੰਨੇ ਦਾ ਹੈ?
ਪੰਜ ਪੰਦਰਾਂ।
ਪੰਜ ਪੰਦਰਾਂ। ਪੰਜ ਲੱਖ ਪੰਦਰਾਂ ਹਜ਼ਾਰ ਮੋੜ ਨੇ ਕਹਤਾ, ਪੰਜ ਹਜ਼ਾਰ ਆਪਣੇ ਵਾਲਾ ਧਰ ਲਿਓ, ਪੰਜ ਲੱਖ ਦਸ ਹਜ਼ਾਰ ਦਾ ਮਿੱਤਰੋ ਟਰੈਕਟਰ ਲੈ ਜਿਓ ਮੂਹਰੇ ਲਾ ਕੇ।
ਹੂੰ ਹੂੰ
ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ ਐਚ ਡੀ ਐਮ,
ਹਾਂ, ਇਹ ਵੀ ਚੇਂਜਰ ਗੇਅਰ ਵਾਲਾ, ਹਾਂ ਇੱਕੀ ਮਾਡਲ ਹੈ, ਜਮਾ ਨਵਾਂ ਟਰੈਕਟਰ ਹੈ ਇਹ ਵੀ।
ਚੇਂਜਰ ਗੇਅਰ ਵਾਲਾ ਜੀ। ਠੀਕ ਹੈ ਜੀ, ਜਮਾ ਨਵਾਂ ਇਹ ਵੀ ਹੈ ਨਾ, ਇੱਕੀ ਮਾਡਲ।
ਹਾਂ ਹਾਂ ਹਾਂ
ਤੂੰ ਮੈਨੂੰ ਲਾ ਵਪਾਰੀਆਂ ਵਾਲੀ ਘੱਟ ਕਰਦਾ ਹਨਾ, ਆ ਲਿੱਛਾ ਪੋਚੀ ਜੀ ਹੈਂ।
ਕਿਵੇਂ? ਨਾ ਨਾ, ਟਰੈਕਟਰ ਹੀ ਆਪਾਂ ਨਵੇਂ ਲੈਂਦੇ ਆ, ਲਿਪਾ ਪੋਚੀ ਕਰਨ ਦੀ ਲੋੜ ਹੀ ਨਹੀਂ।
ਠੀਕ ਹੈ, ਯਾਨੀ ਕਿ ਸਾਫ਼ ਵੀ ਨਹੀਂ ਕਰਦਾ ਤੂੰ ਤਾਂ, ਰੇਤਾ ਰੂਤਾ ਜਾਂ ਆਈਂ ਪਿਆ ਖੜਾ,
ਨਾ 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 ਨਾ, ਉਹ ਮੈਂ ਮੈਂ ਕਿਹਾ ਕੋ ਕੋਕੇ ਵਰਗੇ ਟਰੈਕਟਰ ਆ।
ਕੋਕੇ ਵਰਗੇ ਟਰੈਕਟਰ ਹੈ।
ਹੂੰ
ਤੇ ਇਹਦੇ ਬਾਰੇ ਦੱਸ ਫਿਰ, ਇੰਜਨ ਗੇਅਰ ਦਾ ਵੀ ਕੋਕਾ ਹੈ?
ਮੈਂ ਕਿਹਾ ਜਮਾ ਕੋਕਾ।
ਠੀਕ ਹੈ, ਮਾਡਲ, ਰੇਟ
ਮਾਡਲ ਇੱਕੀ, ਰੇਟ ਜਿੰਨੇ ਦਾ ਕਹੇ ਦੇ ਦਿਆਂਗੇ, ਪਝੱਤਰ ਦਾ ਦੇ ਦਿਆਂਗੇ, ਪੰਜ ਪਝੱਤਰ ਦਾ।
ਫੇਰ ਵੀ ਕਿੰਨੇ ਦਾ? ਕੱਲੇ ਪਚੱਤਰ ਦਾ? ਪੰਜ ਪਚੱਤਰ ਦਾ, ਨਾਲ ਪੰਜ ਵੀ ਬੋਲਣਾ, ਮੋੜ ਪਚੱਤਰ ਤੇ ਭੱਜੇ ਆਉਣਗੇ।
ਹਾਂ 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 ਓਏ ਨੌ ਨੌ ਤਾਂ ਅਗਲੇ ਨੂੰ ਵੀ ਪਤਾ ਹੀ ਹੈ, ਐਡਾ ਤਾਂ ਕੌਣ ਕਮਲਾ।
ਠੀਕ ਹੈ, ਪੰਜ ਲੱਖ ਪਚੱਤਰ ਹਜ਼ਾਰ ਕਿਹਾ, ਪੰਜ ਸੱਤਰ ਦਾ ਲੈ ਜਿਓ ਮਿੱਤਰੋ। ਮੂਹਰੇ ਆ ਗਿਆ ਐਸਾ ਪੈਂਹਠ ਪੈਂਹਠ, ਇਹਦੇ ਬਾਰੇ ਦੱਸੀ ਬਾਈ।
ਏਸੀ ਪੈਂਹਠ ਪੈਂਹਠ, ਵੀਹ ਮਾਡਲ ਹੈ, ਨਾਲ ਦੇ ਨੱਬੇ ਪੈਸੇ ਟਾਇਰ ਹੈ, ਚੌਵੀ ਸਪੀਟਾਂ ਵਾਲਾ, ਜਮਾ ਨਵਾਂ ਟਰੈਕਟਰ, ਜਮਾ ਨਵਾਂ, ਰੁਪਈਏ ਦਾ ਰੁਪਈਆ।
ਹਾਂਜੀ, ਠੀਕ ਹੈ ਜੀ, ਜਮਾ ਨਵਾਂ ਹੈ। ਠੀਕ ਹੈ, ਟਾਇਰਾਂ ਦੀ ਕੰਡੀਸ਼ਨ?
ਹਾਂ ਮੈਂ ਕਿਹਾ ਨਾਲ ਦੇ ਨੱਬੇ ਪੈਸੇ, ਮੈਂ ਕਿਹਾ ਸਭ ਕੁਛ ਜਮਾ ਯਾਰ, ਟਰੈਕਟਰ ਹੀ ਫਸਟ ਪਾਰਟੀ ਦਾ, ਚੱਲੇ ਹੀ ਵਾਲਾ ਥੋੜਾ।
ਨੱਬੇ ਪੈਸੇ, ਮੂਹਰੇ ਵੇਟ ਬੂਟ ਬਾਈ ਕਿਲੋ ਵਾਲੇ ਲੱਗੇ ਨੇ। ਫਾਸਟ ਪਾਰਟੀ ਦਾ ਜੀ, ਚੱਲਿਆ ਵੀ ਥੋੜਾ ਹੈ, ਮਾਡਲ ਵੀ ਵੀਹ ਹੈ, ਰੇਟ ਪੰਜ ਦਸ ਹੈ, ਦੇਣਾ ਕਿੰਨੇ ਦਾ ਹੈ?
ਹਾਂ ਹੂੰ ਹਾਂ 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 ਜਿੰਨੇ ਦਾ ਕਹੇਗਾ ਉਹਨੇ ਦੀ ਦੇ ਦਾਂਗੇ ਇਹ ਤਾਂ ਆਪਾਂ।
ਕਿੰਨੇ ਦਾ? ਮੈਂ ਤਾਂ ਬਾਹਲਾ ਘੱਟ ਕਹਿ ਦੂੰ,
ਉਹ ਇੰਨਾ ਹੀ ਘੱਟ ਕਹਿ ਦੀ ਤੂੰ, ਉਹਨੇ ਦੀ ਦੇ ਦਾਂਗੇ ਯਾਰ। ਹੋਰ ਦੱਸ।
ਉਹਨੇ ਦਾ ਬਾਹਲਾ ਘੱਟ ਕਹਿ ਦੂੰ ਮੈਂ।
ਹੂੰ ਬਾਹਲਾ ਇੰਨਾ ਕਿੰਨਾ ਘੱਟ ਕਹਿ ਦੇਂਗਾ ਤੂੰ, ਕਹਿ ਦੇ।
ਚਾਰ ਸੱਤਰ ਦਾ ਦੇ ਦੇਗਾ?
ਮੈਂ ਕਿਹਾ ਸੱਠ ਦਾ ਹੀ ਦੇ ਦਾਂਗੇ।
ਸੱਠ ਦਾ ਹੀ ਲੈ ਜਾਓ ਮਿੱਤਰੋ, ਮੈਂ ਚਾਰ ਸੱਤਰ ਕਿਹਾ ਸੀ, ਬਾਈ ਕਹਿੰਦਾ ਸੱਠ ਦਾ ਹੀ ਲੈ ਜਾਓ।
ਹੋਰ ਦੱਸ। ਹੂੰ ਹੈਂ
ਮੂਹਰੇ ਆ ਗਿਆ ਅਰਜਨ ਜੀ ਛੇ ਸੌ ਪੰਜ ਤੇ ਮਗਲੇ ਰੇਡੀਅਲ ਟਾਇਰ ਪਾਏ ਹੋਏ ਨੇ।
ਹਾਂਜੀ, ਬਾਈ ਮਾਡਲ ਆ, ਅੱਠ ਸੌ ਘੰਟਾ ਚੱਲਿਆ।
ਹਾਂਜੀ, ਅੱਠ ਸੌ ਘੰਟੇ ਕੁੱਲ ਅੱਠ ਸੌ।
ਹਾਂ ਹਾਂ, ਸੀ ਆਰ ਡੀ ਇੰਜਨ ਵਾਲਾ, ਹਾਂ ਪੰਜਾਬ ਨੰਬਰ ਹੈ।
ਹਾਂਜੀ, ਤੇ ਪੰਜਾਬ ਨੰਬਰ ਹੈ, ਸੀ ਆਰ ਡੀ ਇੰਜਨ ਚ ਆ ਗਿਆ, ਘੋੜਾ ਬੰਪਰ ਵੀ ਲੱਗਿਆ ਹੈ, ਅੱਗੇ ਵੀ ਰੇਡੀਅਲ ਟਾਇਰ ਆ ਗਏ, ਮਗਰਲੇ ਵੀ ਟਾਇਰ ਰੁਪਈਆ ਪਏ ਨੇ ਤੇ ਇੰਜਨ ਗੇਅਰ ਦਾ ਵੀ ਉਨੀ ਧੱਕੜਾ।
ਹਾਂ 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 ਮੈਂ ਕਿਹਾ ਮੈਂ ਕਿਹਾ ਹਾਂ ਉਹ ਯਾਰ ਘੰਟਾ ਤਾਂ ਅੱਠ ਸੌ ਚੱਲਿਆ, ਇੰਜਨ ਗੇਅਰ ਨੂੰ ਕੀ ਹੋ ਗਿਆ ਇਹਨੂੰ?
ਠੀਕ ਹੈ, ਤੇ ਰੇਟ ਫਿਰ ਛੇ ਸੱਤਰ ਲਿਖੀ ਖੜੇ ਹੋ, ਦੇਣਾ ਕਿੰਨੇ ਦਾ?
ਹੂੰ ਹਾਂ ਹਾਂ ਜਿੰਨੇ ਦਾ ਕਹਿ ਦੇਗਾ
ਮੋੜ ਚਾਲੀ ਦਾ ਦਿੰਦਾ?
ਹੈਂ ਦੇ ਦਿਆਂਗੇ ਯਾਰ, ਹੋਰ ਘੱਟ ਦੇ ਦਿਆਂਗੇ ਯਾਰ।
ਚਾਲੀ ਦਾ ਛੇ ਲੱਖ ਚ ਹੋਰ ਵੀ ਦੇ ਦੇਗਾ, ਤੇ ਤੀਹ ਦੇ ਹੀ ਲੈ ਜਾਓ ਯਾਰ।
ਹਾਂ ਹੋਰ ਯਾਰ, ਹੋਰ ਦੱਸ।
ਹੁਣ ਪੰਜਾਂ ਪੁੰਜਾਂ ਵਾਲੀ ਗੱਲ ਤਾਂ ਗਈ, ਛੇ ਤੀਹ ਦੇ ਹੀ ਲੈ ਜਾਓ।
ਹਾਂ ਹਾਂ ਹਾਂ
ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਫ ਏ।
ਹਾਂ ਇਹ ਅਠਾਰਾਂ ਮਾਡਲ ਆ, ਨਵੇਂ ਨਵੇਂ ਟੇਰਾ, ਮੈਂ ਯਾਰ ਨਵੇਂ ਹੀ ਆ ਟਰੈਕਟਰ, ਕਿਤੇ ਕਲਮ ਨਹੀਂ ਲੱਗੀ।
ਅੱਛਾ ਜੀ, ਤੇ ਇੰਜਨ ਗੇਅਰ ਦਾ ਜਮਾ ਨਵੀਂ ਹੈ।
ਹਾਂ ਤੇਰੇ ਸਾਹਮਣੇ ਹੀ ਆ ਕੰਡੀਸ਼ਨ।
ਠੀਕ ਹੈ, ਕੰਡੀਸ਼ਨ ਸਾਹਮਣੇ ਆ ਤੁਹਾਡੇ ਮਿੱਤਰੋ, ਟਾਇਰ ਨਵੇਂ ਪਏ ਨੇ, ਮੂਰੇ ਬੈਂਪਰ ਦੇ ਵਿੱਚ ਤੇਲ ਵਾਲੀ ਟੈਂਕੀ ਆ ਗਈ, ਹਰਿਆਣਾ ਨੰਬਰ ਹੈ, ਇੰਜਨ ਗੇਅਰ ਦਾ ਓਕੇ ਹੈ ਤੇ ਤੇ ਅਠਾਰਾਂ ਮਾਡਲ ਹੈ, ਰੇਟ?
ਹਾਂ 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 ਹੂੰ। ਰੇਟ ਦੇ ਤਾਂ ਊਂ ਤਾਂ ਮੁੱਲ ਤਾਂ ਚਾਰ ਪਚਾਨਵੇਂ ਆ, ਦੇ ਦਿਆਂਗੇ ਜਿੱਥੇ ਕਹੇਗਾ, ਕੋਈ ਗੱਲ ਨਹੀਂ।
ਹਾਂਜੀ, ਫੇਰ ਵੀ ਮੋੜ ਚਾਰ ਪਚਾਨਵੇਂ ਡਿਮਾਂਡ ਕਰੀ ਕਹਣਾ, ਸਾਢੇ ਚਾਰ ਲੱਖ ਦਾ ਬਣ ਜੂ।
ਜਿੰਨੇ ਦਾ ਕਹੇਗਾ ਦੇ ਦਿਆਂਗੇ ਯਾਰ। ਹਾਂ, ਦੇ ਦਿਆਂਗੇ ਯਾਰ, ਹੋਰ ਦੱਸ, ਸਾਡੇ ਹੀ ਦੇ ਦਿਆਂਗੇ।
ਠੀਕ ਹੈ,
ਸਾਰਾ ਮਾਲ ਦੇ ਕੇ ਦਿਖਾਵੇ ਨਵੇਂ ਟਾਇਰਾਂ 'ਚ ਕੋਈ।
ਨਹੀਂ ਦਿੰਦਾ।
ਹੋਰ ਖੜੇ ਆ ਟਰੈਕਟਰ ਤਾਂ ਆਪਣੇ ਕੋਲੇ ਬਹੁਤ ਆ, ਜਿੰਨੇ ਮਰਜ਼ੀ, ਕੋਈ ਗੱਲ ਹੀ ਨਹੀਂ।
ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ ਕੋਲੇ? ਠੀਕ ਹੈ ਜੀ, ਠੀਕ ਹੈ ਜੀ।
ਹੋਰ ਦੱਸ।
ਤੇ ਲੋਕੇਸ਼ਨ ਕੀ ਹੈ ਜੀ ਆਪਣੀ?
ਇਹ 'ਚ ਨਾ ਇੱਥੇ ਮੰਡੀ ਆ ਬੁੱਧਵਾਰ ਨੂੰ, ਤੈਨੂੰ ਪਤਾ ਹੀ ਆ, ਚਾਰ ਨੰਬਰ ਪਲਾਟ 'ਚ ਹੁੰਨੇ ਆ।
ਹਾਂਜੀ, ਠੀਕ ਹੈ ਜੀ,
ਤੂੰ ਆਪਣੇ ਘਰ ਆ, ਇਲਾਹਾਬਾਦ ਬੈਂਕ ਦੇ ਬੈਕ ਸਾਈਡ ਆ ਆਪਣੀ ਕੋਠੀ ਹੈਗੀ, ਉੱਥੇ ਖੜੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਮੋਬਾਈਲ ਨੰਬਰ ਕਿੰਨਾ ਮੋਟਰ ਸਾਹਿਬ?
ਅਠਾਨਵੇਂ ਸੱਤ ਸਤੱਤਰ ਇਕਤਾਲੀ ਜ਼ੀਰੋ ਉਣਾਨਵੇਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ, ਵੀਡੀਓ ਬਣਾਉਣ ਲਈ ਜੀ।
ਹਾਂ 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 ਬਾਕੀ ਜੇ ਕਿਸੇ ਨੇ ਲੋਨ ਕਰਾਉਣਾ ਹੈ, ਲੋਨ ਵੀ ਕਰਾ ਦਿਆਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਜੇ ਬੰਦੇ ਦੇ ਕਾਗਜ਼ ਪੱਤਰ ਠੀਕ ਆ ਜੀ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਧੰਨਵਾਦ ਬਾਈਆਂ ਦਾ ਸਾਰਿਆਂ ਦਾ। ਹੋਰ ਦੱਸ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ।